ਕਹਿੰਦੇ ਕਿ ਬੰਦੇ ਦੀ ਜ਼ਮਾਨਤ ਹੋ ਜਾਂਦੀ ਹੈ, ਵਹੀਕਲ ਦੀ ਜ਼ਮਾਨਤ ਨਹੀਂ ਹੁੰਦੀ।
ਹੂੰ
ਕੋਈ ਵਾਰਦਾਤ ਹੁੰਦੀ ਹੈ ਤਾਂ ਉਹ ਜਿਹੜੀ ਉੱਥੋਂ ਜ਼ਬਤ ਚੀਜ਼ ਆ, ਉਹ ਕੇਸ ਪ੍ਰਾਪਰਟੀ ਬਣ ਜਾਂਦੀ ਹੈ।
ਬਿਲਕੁਲ।
ਇਸ ਕਰਕੇ ਜਦੋਂ ਤੱਕ ਉਹ ਕੇਸ ਚੱਲਣਾ ਹੈ, ਜਦੋਂ ਤੱਕ ਸੁਣਵਾਈਆਂ ਹੋਣੀਆਂ, ਤਾਂ ਕੇਸ ਪ੍ਰਾਪਰਟੀ ਦੇ ਤੌਰ ਦੇ ਉੱਤੇ ਵੀ ਉਹਨੂੰ ਵਰਤਿਆ ਜਾਂਦਾ ਹੈ। ਕਈ ਵਾਰ ਤਾਂ ਇਹ ਹੁੰਦਾ ਹੈ ਕਿ ਕਿਤੇ ਬਾਹਰ ਖੜੇ ਨੇ ਓਪਨ ਦੇ ਵਿੱਚ ਵਹੀਕਲ, ਤਾਂ ਉਹਨਾਂ ਦਾ ਹੌਲੀ ਹੌਲੀ ਸਮਾਨ ਆਸ-ਪਾਸ ਦੇ ਲੋਕ ਹੀ ਕੱਢਣਾ ਸ਼ੁਰੂ ਕਰ ਦਿੰਦੇ ਨੇ ਤੇ ਉਹ ਖਾਲੀ ਇੱਕ ਢਾਂਚਾ ਜਿਹਾ ਹੀ ਰਹਿ ਜਾਂਦਾ, ਸਿਰਫ ਇੰਜਣ ਦੇ ਨਾਮ ਦੇ ਉੱਤੇ ਚੀਜ਼ ਉਹਦੇ 'ਚ ਰਹਿ ਜਾਂਦੀ ਹੈ।
ਲੈ ਜਾਂਦੇ ਨੇ। ਹੂੰ
ਕਿ ਘੱਟੋ ਘੱਟ ਹੁਣ ਤੁਸੀਂ ਨੱਬੇ ਦਿਨਾਂ ਦੇ ਅੰਦਰ ਅੰਦਰ ਇਹ ਕਾਰਵਾਈ ਕਰਨੀ ਹੈ ਤੇ ਇੱਕ ਰਿਪੋਰਟ ਵੀ ਮੰਗੀ ਗਈ ਹੈ ਡੀਜੀਪੀ ਗੌਰਵ ਯਾਦਵ ਹੋਰਾਂ ਤੋਂ ਵੀ ਇਸ ਪੂਰੇ ਮਾਮਲੇ ਦੀ ਰਿਪੋਰਟ ਦਿੱਤੀ ਜਾਵੇ।
ਧਰਮਿੰਦਰ, ਅੱਗੇ ਗੱਲ ਕਰਾਂਗੇ। ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਵਾਹਨ ਜ਼ਬਤ ਕੀਤੇ ਜਾਂਦੇ ਨੇ ਪੁਲਿਸ ਵੱਲੋਂ, ਤਾਂ ਅਕਸਰ ਹੀ ਇਹ ਹੁੰਦਾ ਹੈ ਕਿ ਉਹ ਵਾਹਨ ਬਹੁਤ ਲੰਬੇ ਸਮੇਂ ਦੇ ਲਈ ਪੁਲਿਸ ਥਾਣਿਆਂ ਦੇ ਬਾਹਰ ਰੁਲਦੇ ਨੇ ਜਾਂ ਫਿਰ ਇੱਕ ਜਗ੍ਹਾ ਬਣਾਈ ਹੋਈ ਹੈ ਉੱਥੇ ਪਏ ਪਏ ਗਲ ਜਾਂਦੇ ਨੇ। ਕਈ ਵਾਰੀ ਕਾਰਵਾਈ ਹੁੰਦੀ ਹੈ, ਕਈ ਵਾਰੀ ਕਾਰਵਾਈ ਹੁੰਦੀ ਨਹੀਂ, ਜਾਂ ਫਿਰ ਜਦੋਂ ਜ਼ਿਆਦਾ ਵੱਡਾ ਕੋਈ ਨੁਕਸਾਨ ਹੋ ਜਾਂਦਾ ਹੈ ਤਾਂ ਜਿਸ ਦਾ ਵਾਹਨ ਹੁੰਦਾ ਉਹ ਵੀ ਇਹ ਕਹਿ ਦਿੰਦਾ ਹੈ ਕਿ ਚਲੋ ਇੰਨੇ ਦਾ ਤਾਂ ਵਾਹਨ ਨਹੀਂ ਹੈ, ਕਿਉਂ ਉਹਦੇ ਉੱਪਰ ਪੈਸੇ ਲਗਾਉਣੇ। ਸੋ ਓਵਰਆਲ ਬਹੁਤ ਸਾਰੇ ਥਾਣਿਆਂ ਦੇ ਬਾਹਰ ਬਹੁਤ ਸਾਰਾ ਕਬਾੜ ਵੀ ਇਕੱਠਾ ਹੋ ਜਾਂਦਾ ਜਦੋਂ ਦੇਖਦੇ ਹਾਂ। ਪਰ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਫੈਸਲਾ ਜਿਹੜਾ ਉਹ ਹਾਈ ਕੋਰਟ ਦਾ ਆਇਆ, ਹੁਕਮ ਦੇ ਦਿੱਤੇ ਨੇ ਹਾਈ ਕੋਰਟ ਨੇ। ਸੋ ਕਿਵੇਂ ਦੇਖਦੇ ਹੋ, ਕਿਉਂਕਿ ਨੱਬੇ ਦਿਨਾਂ ਦੇ ਅੰਦਰ ਅੰਦਰ ਹੁਣ ਪੂਰੀ ਕਾਰਵਾਈ ਕਰਨੀ ਪੈਣੀ ਹੈ? ਜੀ।
ਬਿਲਕੁਲ ਪ੍ਰਭਜੋਤ, ਥਾਣਿਆਂ ਦੇ ਤੁਸੀਂ ਨੇੜੇ ਦੀ ਲੰਘੋ ਤਾਂ ਤੁਹਾਨੂੰ ਕਿਸੇ ਨਾ ਕਿਸੇ ਖਾਲੀ ਪਲਾਟ ਦੇ ਵਿੱਚ ਜਾਂ ਥਾਣੇ ਦੇ ਅੰਦਰ ਹੀ ਮੋਟਰਸਾਈਕਲ ਵਾਹਨ ਖੜੇ ਹੋਏ ਨਜ਼ਰ ਆ ਜਾਂਦੇ ਨੇ। ਜਿਹੜੀਆਂ ਐਕਸੀਡੈਂਟਲ ਗੱਡੀਆਂ ਹੁੰਦੀਆਂ ਨੇ ਉਹ ਜ਼ਿਆਦਾ ਹੁੰਦੀਆਂ ਨੇ, ਮੋਟਰਸਾਈਕਲ ਤਾਂ ਚਲੋ ਘੱਟ ਜਗ੍ਹਾ ਘੇਰਦੇ ਨੇ, ਪਰ ਜਿਹੜੇ ਪੁਰਾਣੇ ਟਰੱਕ, ਬੱਸਾਂ, ਵਹੀਕਲਸ ਉਹ ਕਾਫੀ ਖੜੇ ਹੁੰਦੇ ਨੇ। ਕਹਿੰਦੇ ਕਿ ਬੰਦੇ ਦੀ ਜ਼ਮਾਨਤ ਹੋ ਜਾਂਦੀ ਹੈ, ਵਹੀਕਲ ਦੀ ਜ਼ਮਾਨਤ ਨਹੀਂ ਹੁੰਦੀ।
ਹੂੰ
ਬੜਾ ਮਤਲਬ ਇਹ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਹੈ, ਕਿਉਂਕਿ ਇੱਕ ਇਹ ਵੀ ਹੁੰਦਾ ਹੈ ਕਿ ਜਦੋਂ ਕਿਤੇ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਵਾਰਦਾਤ ਹੁੰਦੀ ਹੈ ਤਾਂ ਉਹ ਜਿਹੜੀ ਉੱਥੋਂ ਜ਼ਬਤ ਚੀਜ਼ ਹੈ ਉਹ ਕੇਸ ਪ੍ਰਾਪਰਟੀ ਬਣ ਜਾਂਦੀ ਹੈ।
ਬਿਲਕੁਲ।
ਇਸ ਕਰਕੇ ਜਦੋਂ ਤੱਕ ਉਹ ਕੇਸ ਚੱਲਣਾ ਹੈ, ਜਦੋਂ ਤੱਕ ਸੁਣਵਾਈਆਂ ਹੋਣੀਆਂ, ਤਾਂ ਕੇਸ ਪ੍ਰਾਪਰਟੀ ਦੇ ਤੌਰ ਦੇ ਉੱਤੇ ਵੀ ਉਹਨੂੰ ਵਰਤਿਆ ਜਾਂਦਾ ਹੈ। ਪਿੱਛੇ ਜੇ ਤਾਂ ਇੱਕ ਬੜੀ ਹਾਸੋਹੀਣੀ ਗੱਲ ਹੋਈ ਸੀਗੀ, ਸ਼ਾਇਦ ਮੀਡੀਆ ਦੇ ਉੱਤੇ ਤੁਸੀਂ ਵੀ ਦੇਖੀ ਹੋਣੀ ਆ। ਕੋਈ ਮੁਰਗਾ ਸੀਗਾ, ਉਹ ਕਿਤੇ ਕੋਈ ਮੁਰਗੇ ਮਰਗੇ ਲੜਾਉਣ ਵਾਲਾ ਕੰਮ ਸੀਗਾ ਕੁਛ, ਉਹਦੇ ਉੱਤੇ ਬੈਨ ਲੱਗਿਆ ਹੋਇਆ, ਤਾਂ ਉਹ ਕੇਸ ਪ੍ਰਾਪਰਟੀ ਬਣ ਗਿਆ ਮੁਰਗਾ ਜਦੋਂ ਉਹਨੂੰ ਜ਼ਬਤ ਕੀਤਾ ਗਿਆ।
ਹੂੰ
ਤੇ ਫਿਰ ਪੁਲਿਸ ਵਾਲੇ ਦੀ ਇੱਕ ਦੀ ਡਿਊਟੀ ਲਾਈ ਵੀ ਇਹਦਾ ਭਾਈ ਧਿਆਨ ਰੱਖਣਾ, ਇਹਨੂੰ ਕੁਝ ਹੋਵੇ ਨਾ ਜਦੋਂ ਤੱਕ ਕੇਸ ਚੱਲਦਾ। ਤੇ ਉਹ ਫਿਰ ਆ ਆ ਕਰਕੇ ਚੋਗਾ ਪਾਉਂਦੇ ਹੋਏ ਵੀ ਨਜ਼ਰ ਆਏ ਸੀਗੇ।
ਜੀ
ਬੜੀ ਮਤਲਬ ਲੋਕਾਂ ਨੇ ਉਹਨੂੰ ਪ੍ਰਚਾਰਿਆ ਸੀਗਾ ਵੀ ਦੇਖੋ ਇਹ ਕੇਸ ਪ੍ਰਾਪਰਟੀ ਹੈ, ਪਰ ਹੁਣ ਪੁਲਿਸ ਮੁਰਗਿਆਂ ਦੀ ਨਿਗਰਾਨੀ ਕਰ ਰਹੀ ਹੈ। ਸੋ ਅਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਨੇ।
ਜੀ।
ਹੁਣ ਤੁਸੀਂ ਜਿਹੜੇ ਮਰਜ਼ੀ ਥਾਣੇ 'ਚ ਚੱਲ ਜਾਓ, ਤੁਹਾਨੂੰ ਮੋਟਰਸਾਈਕਲ ਖੜੇ ਨਜ਼ਰ ਆਉਣਗੇ। ਉਹਨਾਂ ਦੇ ਉੱਤੇ ਕਈ ਵਾਰ ਚੌਕ ਨਾਲ ਨੰਬਰ ਜਿਹਾ ਲਿਖਿਆ ਹੁੰਦਾ ਹੈ, ਪਰ ਹੌਲੀ ਹੌਲੀ ਕਰਕੇ ਮੀਂਹ ਹਨੇਰੀ ਦੇ ਨਾਲ ਜਾਂ ਵੈਸੇ ਹੀ ਉਹ ਮਿਟ ਜਾਂਦਾ ਹੈ ਤੇ ਉਹਨਾਂ ਦੀ ਜਿਹੜੀਆਂ ਹਾਲਤ ਆ ਉਹ ਜਰਜਰ ਹੋ ਜਾਂਦੀ ਹੈ, ਇਕੱਲੇ ਢਾਂਚੇ ਜਿਹੇ ਕਈ ਵਾਰ ਰਹਿ ਜਾਂਦੇ ਨੇ।
ਹੂੰ
ਕਈ ਵਾਰ ਤਾਂ ਇਹ ਹੁੰਦਾ ਕਿ ਕਿਤੇ ਬਾਹਰ ਖੜੇ ਨੇ ਓਪਨ ਦੇ ਵਿੱਚ ਵਹੀਕਲ, ਤਾਂ ਉਹਨਾਂ ਦਾ ਹੌਲੀ ਹੌਲੀ ਸਮਾਨ ਆਸ-ਪਾਸ ਦੇ ਲੋਕ ਹੀ ਕੱਢਣਾ ਸ਼ੁਰੂ ਕਰ ਦਿੰਦੇ ਨੇ ਤੇ ਉਹ ਖਾਲੀ ਇੱਕ ਢਾਂਚਾ ਜਿਹਾ ਹੀ ਰਹਿ ਜਾਂਦਾ, ਸਿਰਫ ਇੰਜਣ ਦੇ ਨਾਮ ਦੇ ਉੱਤੇ ਚੀਜ਼ ਉਹਦੇ 'ਚ ਰਹਿ ਜਾਂਦੀ ਹੈ।
ਲੈ ਜਾਂਦੇ ਨੇ। ਹੂੰ
ਇਸ ਕਰਕੇ ਲੋਕਾਂ ਦਾ ਵੀ ਉਹਦੇ 'ਚ ਨੁਕਸਾਨ ਹੁੰਦਾ ਹੈ।
ਬਿਲਕੁਲ।
ਤਾਂ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਸੀਗਾ।
ਡੀਜੀਪੀ ਗੌਰਵ ਯਾਦਵ ਹੋਰਾਂ ਨੂੰ ਹੁਕਮ ਹੋਏ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਕਿ ਨੱਬੇ ਦਿਨਾਂ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਨਿਪਟਾਰਾ ਕਰਨਾ ਪਵੇਗਾ ਵਹੀਕਲਾਂ ਦਾ। ਇੱਕ ਵਕੀਲ ਨੇ ਐਡਵੋਕੇਟ ਕੰਵਰਪਾਲ ਸਿੰਘ, ਉਹਨਾਂ ਨੇ ਸੁਪਰੀਮ ਕੋਰਟ ਦੇ ਫੈਸਲਿਆਂ ਦਾ ਹਵਾਲਾ ਦਿੱਤਾ ਹੈ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਇੱਕ ਫੈਸਲਾ ਤਾਂ ਇਹ ਸੀਗਾ ਕਿ ਤੀਹ ਅੰਦਰ ਦਿਨਾਂ ਦੇ ਅੰਦਰ ਜਿਹੜੇ ਜ਼ਬਤ ਕੀਤੇ ਵਹੀਕਲ ਨੇ ਉਹ ਵਾਪਸ ਕਰਨੇ ਪੈਣਗੇ। ਦੂਜਾ ਇਹ ਸੀਗਾ ਕਿ ਇਸ ਤਰ੍ਹਾਂ ਜਿਹੜੀਆਂ ਲਵਾਰਸ ਵਾਹਨਾਂ ਵਾਲੀਆਂ ਨੇ, ਕੋਈ ਵੀ ਪਹਿਲ ਕਦਮੀਆਂ ਨੇ, ਉਹ ਛੇ ਮਹੀਨਿਆਂ ਦੀਆਂ ਹੋਣੀਆਂ ਚਾਹੀਦੀਆਂ ਨੇ, ਛੇ ਮਹੀਨਿਆਂ 'ਚ ਸਾਰੀ ਪ੍ਰਕਿਰਿਆ ਮੁਕੰਮਲ ਹੋ ਜਾਣੀ ਚਾਹੀਦੀ ਹੈ। ਪਰ ਇੱਥੇ ਤਾਂ ਮਤਲਬ ਕਬਾੜ ਬਣ ਚੁੱਕੇ ਨੇ ਵਹੀਕਲ ਖੜੇ ਹੋਏ।
ਬਿਲਕੁਲ।
ਕਈ ਵਾਰ ਕੀ ਹੁੰਦਾ ਹੈ ਕਿ ਜ਼ਬਤ ਕਰ ਲਏ ਜਾਂਦੇ ਨੇ, ਜਿਵੇਂ ਮਤਲਬ ਬੰਦਾ ਕੋਈ ਉਹਦੇ ਕੋਲ ਆਰਸੀ ਨਹੀਂ ਹੈ, ਸ਼ੱਕ ਹੋ ਗਿਆ ਕਿ ਚੋਰੀ ਦਾ, ਉਹ ਵੀ ਜ਼ਬਤ ਹੋ ਗਿਆ, ਜਾਂ ਉਹਨੇ ਕੋਈ ਉਹਦੀ ਪਾਸਿੰਗ ਨਹੀਂ ਸੀਗੀ, ਉਹ ਵੀ ਜ਼ਬਤ ਹੋ ਗਿਆ, ਜੇ ਸ਼ੱਕ ਹੋਇਆ ਵੀ ਇਹਦੇ ਕੋਲ ਚੋਰੀ ਦਾ ਹੈ ਤਾਂ ਜ਼ਬਤ ਹੋ ਗਿਆ, ਜਾਂ ਫਿਰ ਕਿਤੇ ਉਹ ਵਾਰਦਾਤ ਦੇ ਵਿੱਚ ਫੜਿਆ ਗਿਆ ਵਹੀਕਲ ਉਹਦੇ ਤੋਂ, ਉਹ ਵੀ ਜ਼ਬਤ ਹੋ ਗਿਆ, ਐਕਸੀਡੈਂਟ ਗੱਡੀਆਂ ਜ਼ਬਤ ਹੋ ਗਈਆਂ। ਮਤਲਬ ਜ਼ਬਤ ਕਰਨ ਦੇ ਤਰੀਕੇ ਵੱਖੋ ਵੱਖਰੇ ਨੇ। ਅੱਜ ਕੱਲ੍ਹ ਤਾਂ ਹੋ ਗਿਆ ਕਿ ਟ੍ਰੈਫਿਕ ਲਾਈਨਸ ਜਿਹੜੀਆਂ ਬਣਾਈਆਂ ਹੋਈਆਂ ਨੇ ਉਹਦੇ ਵਿੱਚ ਗੱਡੀ ਨਹੀਂ ਖੜੀ ਹੁੰਦੀ ਤਾਂ ਗੱਡੀ ਵੀ ਤੁਹਾਡੀ ਚੱਕ ਕੇ ਲੈ ਜਾਂਦੇ ਨੇ, ਤੇ ਉਹ ਉਹ ਵੀ ਜ਼ਬਤ ਹੋਣਾ ਹੀ ਮੰਨਿਆ ਜਾਂਦਾ, ਪਰ ਉਹਨੂੰ ਜਲਦੀ ਕਹਿ ਕਹਾ ਕੇ ਬੰਦਾ ਕਢਵਾ ਲਿਆਉਂਦਾ ਹੈ।
ਬਿਲਕੁਲ,
ਸੋ ਅਜਿਹੀਆਂ ਜਿਹੜੀਆਂ ਨੇ ਹੁਣ ਗੱਡੀਆਂ, ਉਹਨਾਂ ਨੂੰ ਜਲਦ ਜਿਹੜਾ ਉਹ ਰਿਲੀਜ਼ ਕਰਨ ਵਾਸਤੇ ਕਿਹਾ ਗਿਆ ਹੈ ਕਿ ਘੱਟੋ ਘੱਟ ਹੁਣ ਤੁਸੀਂ ਨੱਬੇ ਦਿਨਾਂ ਦੇ ਅੰਦਰ ਅੰਦਰ ਇਹ ਕਾਰਵਾਈ ਕਰਨੀ ਹੈ ਤੇ ਇੱਕ ਰਿਪੋਰਟ ਵੀ ਮੰਗੀ ਗਈ ਹੈ ਡੀਜੀਪੀ ਗੌਰਵ ਯਾਦਵ ਹੋਰਾਂ ਤੋਂ ਵੀ ਇਸ ਪੂਰੇ ਮਾਮਲੇ ਦੀ ਰਿਪੋਰਟ ਦਿੱਤੀ ਜਾਵੇ। ਤਾਂ ਜਾਣਕਾਰੀ ਮੁਤਾਬਕ ਪੰਜਾਬ ਦੇ ਥਾਣਿਆਂ ਦੇ ਵਿੱਚ ਪ੍ਰਭਜੋਤ ਚੌਂਤੀ ਹਜ਼ਾਰ ਤੋਂ ਵੱਧ ਵਾਹਨ ਖੜੇ ਨੇ।
ਹੂੰ
ਯਾਨੀ ਕਿ ਥਾਣਿਆਂ ਦੇ ਵਿੱਚ ਕਮਰਿਆਂ ਦੀ, ਬਰਾਂਡਿਆਂ ਦੀ ਘਾਟ ਪੈ ਰਹੀ ਹੈ ਕਿਉਂਕਿ ਵਹੀਕਲ ਜ਼ਿਆਦਾ ਖੜੇ ਨੇ। ਉਹ ਹੈ ਵੀ ਸਿਰਦਰਦੀ ਆ, ਉਹਨੂੰ ਇਧਰੋਂ ਉਧਰ ਵੀ ਨਹੀਂ ਕੀਤਾ ਜਾ ਸਕਦਾ, ਮਤਲਬ ਉਹਦੇ ਨਾਲ ਹਿਲਜੁਲ ਹੁੰਦੀ ਆ ਜਾਂ ਕੋਈ ਲੈ ਕੇ ਜਾਂਦਾ ਤਾਂ ਫਿਰ ਸਵਾਲ ਖੜੇ ਹੋਣੇ ਨੇ। ਇਸ ਕਰਕੇ ਉਹਨਾਂ ਨੂੰ ਸੰਭਾਲਣਾ ਸਿਰਦਰਦੀ ਬਣਿਆ ਹੋਇਆ ਹੈ, ਕਬਾੜ ਦੇ ਰੂਪ 'ਚ ਖੜੇ ਨੇ। ਕਈ ਤਾਂ ਇਹ ਕਿ ਥਾਣਿਆਂ ਦੇ ਬਾਹਰ, ਮੰਨ ਲਓ ਕਿਸੇ ਸਿਟੀ ਦੇ ਵਿੱਚ ਥਾਣਾ ਹੈ, ਉਹ ਸਿਟੀ ਦੇ ਵਿੱਚ ਉਹਨਾਂ ਕੁ ਬਾਜ਼ਾਰਾਂ ਦੇ ਵਿੱਚ ਥਾਂ ਹੁੰਦੀ ਆ ਤਾਂ ਉਹਦੇ ਬਾਹਰ ਵੀ ਫੁੱਟਪਾਥ ਦੇ ਉੱਤੇ ਵੀ ਉਹ ਵਹੀਕਲ ਲੰਮੇ ਸਮੇਂ ਤੋਂ ਖੜੇ ਹੁੰਦੇ ਨੇ। ਇਸ ਕਰਕੇ ਵਹੀਕਲ ਹੁਣ ਸਿਰਦਰਦੀ ਬਣ ਗਏ ਨੇ। ਇਸ ਕਰਕੇ ਡੀਜੀਪੀ ਗੌਰਵ ਯਾਦਵ ਹੋਰੀ ਇਹਦੇ ਉੱਤੇ ਕੀ ਕਾਰਵਾਈ ਕਰਦੇ ਨੇ ਕਿ ਨੱਬੇ ਕੁ ਦਿਨਾਂ ਦੇ ਵਿੱਚ ਜਿਹੜੀ ਗੱਲ ਕਹੀ ਆ ਉਹ ਵਹੀਕਲ ਕਲੀਅਰ ਹੁੰਦੇ ਨੇ, ਜ਼ਬਤ ਕੀਤੇ ਹੋਏ ਵਾਪਸ ਹੁੰਦੇ ਨੇ, ਇਹ ਦੇਖਣਾ ਹੋਊਗਾ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।